ਜਿਵੇਂ ਜਿਹੜੇ ਅ ਇੰਡੀਪੈਂਡੈਂਸ ਡੇ ਦੇ ਸਪੰਚ ਹਮੇਸ਼ਾ ਅਲਰਟ ਹੁੰਦਾ ਉਸ ਵੰਦ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾਂ ਅੱਜ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਆਮ ਤਰਫ਼ ਬਹੁਤ ਹੁੰਦੀ ਆ ਦੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰ ਦੀ ਪਬਲਿਕ ਦੀ ਉਹਦੇ ਮੱਦੇ ਨਜ਼ਰ ਰੱਖਦੇ ਕੇਈ ਵਾਰੀ ਕ੍ਰਿਮੀਨਲ ਸਿਆਰਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਉਹਦੇ ਚ ਲੱਗਦਾ ਕਿ ਸਾਡਾ ਕਿਹੜੇ ਕੋਈ ਆਇਡੈਂਟੀਟੀ ਪਤਾ ਲੱਗਣੀ ਕਨਸੀਲਮੈਂਟ ਕਰਨ ਦਾ ਜਾਦਾ ਚਾਂਸ ਬਣਦਾ ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਆ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਨੇ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬ ਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਆਫੀਸਰਸ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ ਉਹ ਵੈਸਟਰ ਆਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਇਹ ਜਿਹੜੇ ਸਪੈਸ਼ਲੀ ਟੂ wheeler ਤੇ ਔਰ ਮੂਟ ਨਨਕੇ ਘੁਮਰੇ ਆ ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇੰਪਾਉਂਡਿੰਗ ਬਹੁਤ ਹੋਈ ਹੈ ਟੂ ਵਿਨਰ ਦੀ ਪਿਛਲੇ ਦਿਨਾਂ ਇਸੇ ਤਰ੍ਹਾਂ ਜਿਹੜੇ ਹੋਟਲਸ ਨੇ ਸਰਾਵਾਂ ਨੇ ਜਾਂ ਟੈਨੈਂਟਸ ਨੇ ਕਿਰਾਏ ਤੇ ਲੋਕਾਂ ਨੇ ਦਿੱਤੇ ਹੋਏ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਹੈ ਇਥੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆਪਣੀ ਆ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਉਹ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਹੇ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਜਾਂ अर्ਲੀ ਮਾਰਨਿੰਗ ਤੋ ਜਿਹੜੀਆਂ अर्ली ਮਾਰਨਿੰਗ ਟ੍ਰੇਨ ਜਾਂਦੀਆਂ ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬਟਾ ਚੈੱਕ ਕੀਤਾ ਜਾਵੇ ਗੱਡੀਆਂ ਦਾ ਡੱਬਿਆਂ ਦਾ ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੈਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਵਿੱਚ ਐਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ ਪਾਰਟ ਨਹੀਂ ਪਈ ਗਈ ਹੈ ਜੀ ਸਰ ਨਹੀਂ ਅਜੇ ਅਜੇ ਠੀਕ ਸੀਗਾ ਮੈਂ ਹੁਣੇ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰਾ ਦਾ ਬਹੁਤ ਵਧੀਆ ਤੇ ਕਲੀਅਰ ਹੈ। ਤੋਂ ਇਹਦੇ ਵਿੱਚ ਬੰਦਾ ਬਚ ਕੇ ਨਹੀਂ ਜਾ ਸਕਦਾ ਜਦੋਂ ਰੇਲਵੇ ਸਟੇਸ਼ਨ ਦੀ ਹਦੂਦ ਦੇ ਵਿੱਚ ਆ ਗਿਆ। ਗੋਲਪਾਗ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ। ਸੋ ਇਹਦੇ ਵਿੱਚ ਸਾਨੂੰ ਬੜਾ ਫਾਇਦਾ ਟੈਕਨੋਲੋਜੀ ਦਾ ਕਿਉਂਕਿ ਇੱਕ ਵਾਰ ਬੰਦਾ ਇਸ ਏਰੀਆ 'ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟ। ਦੇਖੋ ਮੈਂ ਜੀਆਰਪੀ ਵਾਲੇ ਐਸਐਚਓ ਸਾਹਿਬ ਨੂੰ ਇਸ ਤੋਂ ਬਾਅਦ ਮੀਟਿੰਗ ਰੱਖੀ ਹੈ ਉਹਨਾਂ ਦੇ ਆਫੀਸਰਸ ਨਾਲ। मैडम ਉਹਨਾਂ ਦੇ ਜਿਹੜੇ ਸਪੈਸ਼ਲ ਡਿਜੀ ਨੇ ਐਡਮਿਨਿਸਟ੍ਰੇਟਿਵ ਪ੍ਰੋਬ ਉਹਨਾਂ ਨਾਲ ਮੇਰੀ ਗੱਲ ਹੋ ਕੇ ਆਤੀ ਹੋਊਗੀ। ਉਹਨਾਂ ਨਾਲ ਨਹੀਂ ਐਕਸਿਡੈਂਟ ਹੋ ਗਿਆ। ਆਪ ਹੀ ਕਰਨਗੇ ਜੀ ਹੁਣ ਇਸੇ ਕਰਕੇ ਆਪਾਂ ਆਏ ਆ ਇਹ ਸਾਡੇ ਨਾਲੇ ਮੈਸੇਜ ਚੱਲਦੇ ਉਸ ਤੋਂ ਬਾਅਦ ਮੀਟਿੰਗ ਰੱਖੀ ਆ ਆਰਪੀਐਫ ਤੇ ਜੀਆਰਪੀ ਨਾ ਸਾਰੇ ਪੁਆਇੰਟਸ ਕਵਰ ਹੋਣ। এয়ারਪੋਰਟ ਬਹੁਤ ਸੁਵਿਧਾ ਵਾਲੇ ਤੇ ਕਿਹਾ ਹੈ। ਦੇਖੋ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ ਉਹ ਤਾਂ ਅਸੀਂ ਰਹਨੇ ਆ ਸੀਆਈਐਸਐਫ ਫॉर এয়ারਪੋਰਟ ਅਥਾਰਟੀ ਨਾਲ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਆ। ਥੈਂਕ ਯੂ ਦੇਖੋ ਜਿਹੜੇ 인ਡੀਪੈਂਡੈਂਸ ਡੇ ਦੇ ਸਪੰਚ ਹਮੇਸ਼ਾ ਅਲਰਟ ਹੁੰਦਾ ਉਸ ਵੰਦ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾਂ ਅੱਜ ਚੈਕਿੰਗ ਕੀਤੀ ਆ ਸਾਰੇ ਸੀਨੀਅਰ ਅਫਸਰ ਮੌਜੂਦ ਆ ਬੇਸਿਕਲੀ ਦਾ ਰੇਲਵੇ ਸਟੇਸ਼ਨ ਹੈ ਅੰਮਰੋਫ ਬਹੁਤ ਹੁੰਦੀ ਆ ਦੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਪੈਸੇਂਜਰਸ ਦੀ ਪਬਲਿਕ ਦੀ ਉਹਦੇ ਮੱਦੇ ਨਜ਼ਰ ਰੱਖਦੇ ਕੇਈ ਵਾਰੀ ਕ੍ਰਿਮੀਨਲ ਸ਼ਾਰਟ ਕਰਨ ਦੀ ਕੋਸ਼ਿਸ਼ ਕਰਦੇ ਕਿਉਂਕਿ ਉਹਦੇ ਚ ਲੱਗਦਾ ਕਿ ਸਾਡਾ ਕਿਹੜੇ ਕੋਈ ਆਇਡੈਂਟੀਟੀ ਪਤਾ ਲੱਗਣੀ ਕਨਸੀਲਮੈਂਟ ਕਰਨ ਦਾ ਜਾਦਾ ਚਾਂਸ ਬਣਦਾ ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਆ ਚਾਹੇ ਉਹ ਬੱਸ ਸਟੈਂਡ ਹੈ ਮਾਲਸ ਨੇ ਰੇਲਵੇ ਸਟੇਸ਼ਨ ਨੇ ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮਿਨੇਸ਼ਨ ਜਿਹੜੀ ਕਰ ਰਹੇ ਆ ਸਾਰੇ ਸਿਟੀ ਨੂੰ ਅਸੀਂ ਸੈਕਟਰ ਸਬਸੈਕਟਰ ਚ ਡਿਵਾਈਡ ਕੀਤਾ ਸਪੈਸ਼ਲ ਆਫੀਸਰਸ ਦੀ ਡਿਊਟੀ ਲਈ ਹੈ ਪਰ ਪੁਲਿਸ ਸਟੇਸ਼ਨ ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ ਉਹ ਵੈਸਟਰਨ ਆਫਸਰ ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਆ ਤੇ ਜਿਹੜੇ ਸਪੈਸ਼ਲੀ ਟੂ wheeler ਤੇ ਔਰ ਮੂਟ ਕਾਨੂੰਨੀ ਕੁਮਰੇ ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਇੰਫੋਰਮਿੰਗ ਬਹੁਤ ਹੋਈ ਹੈ ਟੂ ਵਿਲਰ ਦੀ ਪਿਛਲੇ ਦਿਨਾਂ ਅੱਜ ਇਸੇ ਤਰ੍ਹਾਂ ਜਿਹੜੇ ਹੋਟਲਸ ਨੇ ਸਰਾਵਾਂ ਨੇ ਜਾਂ ਟੈਨੈਂਟਸ ਨੇ ਕਿਰਾਏ ਤੇ ਲੋਕਾਂ ਨੇ ਦਿੱਤੇ ਹੋਏ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਗਲਤ ਪਾਇਆ ਗਿਆ ਹੋਟਲ ਓਨਰ ਜਾਂ ਮਾਲਕ ਮਕਾਨ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਐ ਤੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਆ ਪੰਜਾਬ ਪੁਲਿਸ ਦਾ ਯੂਨਿਟ ਹੈ ਆਰਪੀਐਫ ਹੈ ਸੈਂਟਰਲ ਗਵਰਨਮੈਂਟ ਦੀ ਫੋਰਸ ਹੈ ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ ਸੀਸੀਟੀਵੀ ਸਾਰੇ ਚੈੱਕ ਕੀਤੇ ਆ ਉਹਨਾਂ ਤੋਂ ਉਹ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਹੇ ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ ਸਪੈਸ਼ਲੀ ਨੇਰੇ ਦੇ ਟਾਈਮ ਜਾਂ अर्ਲੀ ਮਾਰਨਿੰਗ ਤੋ ਜਿਹੜੇ अर्ਲੀ ਮਾਰਨਿੰਗ ਟ੍ਰੇਨ ਜਾਂਦੀਆਂ ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬਟਾ ਚੈੱਕ ਕੀਤਾ ਜਾਵੇ ਗੱਡੀਆਂ ਦਾ ਡੱਬਿਆਂ ਦਾ ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੋਰ ਕਰਦਾ ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੈਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਚ ਐਂਟਰ ਕਰਦੇ ਕਿਸੇ ਨੇ ਬੈਗ ਚ ਕੋਈ ਚੀਜ਼ ਪਾਈ ਹੋਈ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਆਪਰੇਸ਼ਨ ਦਾ ਪਾਰਟ ਨਹੀਂ ਪਾਈ ਗਈ ਹੈ ਜੀ ਸਾਹਿਬ ਨਹੀਂ ਅਜੇ ਅਜੇ ਠੀਕ ਸੀਗਾ ਮੈਂ ਹੁਣੇ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰਾ ਦਾ ਬਹੁਤ ਵਧੀਆ ਤੇ ਕਲੀਅਰ ਹੈ। ਤੋਂ ਇਹਦੇ ਵਿੱਚ ਬੰਦਾ ਬਚ ਕੇ ਨਹੀਂ ਜਾ ਸਕਦਾ ਜਦੋਂ ਰੇਲਵੇ ਸਟੇਸ਼ਨ ਦੀ ਹਦੂਦ ਦੇ ਵਿੱਚ ਆ ਗਿਆ ਬੋਲਪੱਕ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ। ਸੋ ਇਹਦੇ ਵਿੱਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ ਕਿਉਂਕਿ ਇੱਕ ਵਾਰ ਬੰਦਾ ਇਸ ਏਰੀਆ 'ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟ। ਦੇਖੋ ਮੈਂ ਜੀਆਰਪੀ ਵਾਲੇ ਐਸਐਚਓ ਸਾਹਿਬ ਨੂੰ ਇਸ ਤੋਂ ਬਾਅਦ ਮੀਟਿੰਗ ਰੱਖੀ ਹੈ ਉਹਨਾਂ ਦੇ ਆਫੀਸਰਸ ਨਾਲ। ਮੈਡਮ ਉਹਨਾਂ ਦੇ ਜਿਹੜੇ ਸਪੈਸ਼ਲ ਡੀਜੀ ਨੇ ਐਡਮਿਨਿਸਟ੍ਰੇਟਿਵ ਪ੍ਰਬੋਹਨ ਨਾਲ ਮੇਰੀ ਗੱਲ ਹੋ ਕੇ ਆਤੀ ਹੈ ਜੀ ਉਹਨਾਂ ਨੇ ਐਕਸਲੈਂਸ ਕਿਹਾ ਆਪ ਹੀ ਕਰਨਗੇ ਜੀ ਹੁਣ ਇਸੇ ਕਰਕੇ ਆਪਾਂ ਆਏ ਆ ਇਹ ਸਾਡੇ ਨਾਲੇ ਮੈਸੇਜ ਚੱਲ ਜੇ ਉਸ ਤੋਂ ਬਾਅਦ ਮੀਟਿੰਗ ਰੱਖੀ ਆ ਆਰਪੀਐਫ ਤੇ ਜੀਆਰਪੀ ਨਾ ਸਾਰੇ ਪੁਆਇੰਟਸ ਕਵਰ ਹੋਣ ਬਹੁਤ ਸੁਝਾਅ ਆਏ ਤੇ ਕਿਹਾ ਦੇਖੋ ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ ਉਹ ਤਾਂ ਅਸੀਂ ਰਹਨੇ ਆ ਸੀਆਈਐਸਐਫ ਫਾਰ 에어ਪੋਰਟ ਅਥਾਰਟੀ ਨਾਲ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਆ ਥੈਂਕ ਯੂ